ਸਾਡੇ ਆਉਣ ਤੋਂ ਪਹਿਲਾਂ ਹੀ ਜਿਹੜਾ ਸੀ ਮੇਨ ਬਾਜ਼ਾਰ ਦੇ ਵਿੱਚ ਖਬਰਾਂ ਕਾਫੀ ਲੱਗ ਰਹੀਆਂ ਸੀ ਵੀ ਇੱਥੇ ਨਜਾਇਜ਼ ਇਨਕਰੋਚਮੈਂਟ ਬਹੁਤ ਆ, ਲੇਕਿਨ ਸਾਡੇ ਆਉਣ ਤੋਂ ਪਹਿਲਾਂ ਹੀ ਦੁਕਾਨਦਾਰਾਂ ਨੇ, ਮੇਰੇ ਹਿਸਾਬ ਦੇ ਨਾਲ ਤੁਸੀਂ ਵੀ ਵੇਖਿਆ ਵਾ ਵੀ ਬਾਜ਼ਾਰ ਦੀ ਕਾਫੀ ਸਫਾਈ ਹੋਈ ਆ ਤੇ ਇਹ ਜਿਹੜਾ ਅਭਿਆਨ ਆ, ਇਹ ਨਿਰੰਤਰ ਚੱਲਦਾ ਰਹਿਣਾ ਜੀ। ਏਡੀ ਸਾਹਿਬ ਦਾ ਹੁਕਮ ਆ, ਇਹ ਕਾਰ ਸਾਧਕ ਅਫਸਰ ਨਗਰ ਕੌਂਸਲ ਜੀ ਵੱਲੋਂ ਹੁਕਮ ਆ ਵੀ ਇਹ ਅਭਿਆਨ ਜਿਹੜਾ ਵਾ ਲਗਾਤਾਰ ਚੱਲਣਾ ਜੀ।
ਕੋਈ ਨੋਟਿਸ ਵਗੈਰਾ ਕੱਢੇ ਗਏ ਇਹਨੂੰ ਪਹਿਲਾਂ?
ਹਾਂਜੀ।
ਕੋਈ ਨੋਟਿਸ ਵਗੈਰਾ ਦਿੱਤੇ ਗਏ ਇਹਨੂੰ ਪਹਿਲਾਂ?
ਇਹ ਨਹੀਂ, ਮੁਨਿਆਦੀ ਹੋਈ ਹੈ ਜੀ ਸ਼ਹਿਰ ਦੇ ਵਿੱਚ। ਸ਼ਹਿਰ ਦੇ ਵਿੱਚ 3 ਦਿਨ ਮੁਨਿਆਦੀ ਹੋਈ ਹੈ ਜੀ।
ਫਿਰ ਸਰ, ਨਗਰ ਕੌਂਸਲ ਵੱਲੋਂ ਅਤੀਕਰਮਣ ਹਟਾਇਆ ਜਾਂਦਾ ਵਾ।
ਹਾਂਜੀ।
ਕੁਛ ਦੇਰ ਬਾਅਦ ਫਿਰ ਉਦਾਂ ਹੀ ਦੁਕਾਨਾਂ ਲੱਗ ਜਾਂਦੀਆਂ ਵਾ ਤੇ ਨਗਰ ਕੌਂਸਲ ਵੀ ਸੌ ਜਾਂਦਾ ਵਾ।
ਇਹਨਾਂ ਦੇ ਉੱਤੇ ਹੁਣ ਜੀ ਆਪਣੀ ਜਿਹੜੀ ਕਾਰਵਾਈ ਹੈ ਨਾ ਜੀ, ਇਹਨਾਂ ਦੇ ਉੱਤੇ ਹੁਣ ਜਿਹੜੇ ਇਹਨਾਂ ਦੇ ਆਪਾਂ ਚਲਾਨ ਕੱਟ ਕੇ ਤੇ ਮਾਨਯੋਗ ਐਸਡੀਐਮ ਸਾਹਿਬ ਨੂੰ ਭੇਜਾਂਗੇ ਜੀ, ਇਹਨਾਂ ਦੀ ਵੀਡੀਓਗ੍ਰਾਫੀ ਕਰਾ ਕੇ।
ਜਿਵੇਂ ਤੁਹਾਡੇ ਵੱਲੋਂ ਇੱਕ ਪਲਾਸਟਿਕ ਦੇ ਖਿਲਾਫ ਮੁਹਿੰਮ ਚਲਾਈ ਗਈ ਸੀ, 2 ਮਹੀਨੇ ਲੋਕਾਂ ਦੇ ਬੜੇ ਚਲਾਨ ਕੀਤੇ ਗਏ, ਖਾਸ ਤੌਰ ਤੇ ਦੁਕਾਨਦਾਰਾਂ ਦੇ। ਹੁਣ ਉਹ ਮੁਹਿੰਮ ਖਤਮ ਹੋ ਗਈ। ਹੁਣ ਜਿਵੇਂ ਨਜਾਇਜ਼ ਕਬਜ਼ੇ ਦੀ ਹਰ ਸਾਲ ਮੁਹਿੰਮ ਸ਼ੁਰੂ ਹੁੰਦੀ ਹੈ।
ਨਹੀਂ, ਨਜਾਇਜ਼
ਵਿੱਚ ਕੋਈ ਗੌਰ ਨਹੀਂ ਕੀਤਾ ਜਾਂਦਾ।
ਨਹੀਂ ਜੀ, ਇਹ ਲਗਾਤਾਰ ਚੱਲਦਾ ਰਹੇਗਾ ਜੀ।
ਹੁਣ ਲੋਕਾਂ ਨੇ ਫਿਰ ਜਿਹੜੇ
ਇਹ ਹੁਣ ਜਿਸ ਤਰ੍ਹਾਂ ਲਗਾਤਾਰ ਵੇਖੋ ਜੀ, ਆਪਣਾ ਅੱਜ ਤੇ ਥੋੜਾ ਜਿਹਾ ਲੇਟ ਸੀ, ਸਾਡਾ ਸਟਾਫ ਘਾਟ ਹੋਣ ਕਾਰਨ ਇਹ ਲਗਾਤਾਰ ਚੱਲਣਾ ਵਾ। ਫਿਰ ਪਿਛਾਂਹ ਦੀ ਦੂਸਰੀ ਟੀਮ ਜਿਹੜੀ ਆ, ਦੂਸਰੀ ਟੀਮ ਫਿਰ ਪਿਛਾਂਹ ਨੂੰ ਜਿਹੜੀ ਆ ਉਹ ਫਿਰ ਚੈੱਕ ਕਰੇਗੀ।
ਚਲਾਨ ਵਗੈਰਾ ਕੱਟੇ ਜਾਣਗੇ ਫਿਰ?
ਫਿਰ ਇਹਨਾਂ ਦੇ ਚਲਾਨ ਕੱਟੇ ਜਾਣਗੇ ਵੀਡੀਓਗ੍ਰਾਫੀ ਕਰਾ ਕੇ।